ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸਜੀ ਹੋਈ ਸਾਧ ਸੰਗਤ ਜੀ, ਸੋ ਅੱਜ ਅਸੀਂ ਦਸਵੇਂ ਪਾਤਸ਼ਾਹ ਜੀ ਨੇ ਜੋ 24 ਅਵਤਾਰਾਂ ਦੀ ਕਥਾ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਵਿੱਚ ਲਿਖੀ ਹੈ, ਉਹਦੇ ਵਿੱਚੋਂ ਸ੍ਰੀ ਕ੍ਰਿਸ਼ਨ ਜੀ ਦੇ ਅਵਤਾਰ ਦੇ ਬਾਰੇ ਜੋ ਜੋ ਵੀ ਮਹਾਰਾਜ ਨੇ ਜਿਵੇਂ ਜਿਵੇਂ ਲਿਖਿਆ ਹੈ, ਆਓ ਜੀ ਉਹਨਾਂ ਦੀ ਕਥਾ ਆਪਾਂ ਸਰਵਣ ਕਰੀਏ ਜੀ। ਵਾਹਿਗੁਰੂ ਸਾਹਿਬ ਜੀ।
ਕਬਿਤ ਪੁੱਤਰ ਭਇਓ ਛਠੋ ਬੰਸ, ਸੋ ਭੀ ਮਾਰ ਡਾਰਿਓ ਕੰਸ। ਦੇਵਕੀ ਪੁਕਾਰੀ ਨਾਥ ਬਾਤ ਸੁਨ ਲੀਜੀਐ।
ਗੁਰੂ ਪਿਆਰਿਓ, ਵਾਸੁਦੇਵ ਦੇ ਕੁਲ ਵਿੱਚ ਜੋ ਛੇਵਾਂ ਪੁੱਤਰ ਹੋਇਆ, ਤਾਂ ਉਹ ਵੀ ਜਦੋਂ ਕੰਸ ਨੇ ਮਾਰ ਸੁੱਟਿਆ, ਤਾਂ ਮਾਤਾ ਦੇਵਕੀ ਜੀ ਨੇ ਅਕਾਲ ਪੁਰਖ ਅੱਗੇ ਪੁਕਾਰ ਕੀਤੀ ਆ ਕਿ ਹੇ ਭਗਵਾਨ ਜੀ, ਕਿਰਪਾ ਕਰੋ ਮੇਰੇ ਤੇ, ਮੇਰੀ ਅਰਦਾਸ ਬੇਨਤੀ ਨੂੰ ਸਵੀਕਾਰ ਕਰੋ ਜੀ।
ਕੀਜੀਐ ਅਨਾਥਨ ਸਨਾਥ ਮੇਰੇ ਦੀਨਾ ਨਾਥ, ਹਮੈ ਮਾਰ ਦੀਜੀਐ ਕਿ ਜਾ ਕੋ ਮਾਰ ਦੀਜੀਐ।
ਕਿਉਂਕਿ ਮਾਤਾ ਦੇਵਕੀ ਜੀ ਨੂੰ ਪਤਾ ਸੀ ਕਿ ਕੰਸ ਜਿਹੜਾ ਵੀ ਉਹਦੇ ਉਦਰ ਤੋਂ ਪੁੱਤਰ ਪੈਦਾ ਹੁੰਦਾ ਸੀ, ਬੱਚਾ, ਉਹਨੂੰ ਮਾਰ ਦਿੰਦਾ ਸੀ। ਇਸ ਕਰਕੇ ਕਹਿਣ ਲੱਗੀ, ਵਾਹਿਗੁਰੂ ਪਰਮੇਸ਼ਰ ਅੱਗੇ ਅਕਾਲ ਪੁਰਖ ਦੀ ਆਰਾਧਨਾ ਕੀਤੀ ਆ, ਜਾਂ ਸਾਨੂੰ ਮਾਰ ਦਿਓ ਹੁਣ, ਜਾਂ ਕੰਸ ਨੂੰ ਹੀ ਮਾਰ ਦਿਓ।
ਕੰਸ ਵੱਡੋ ਪਾਪੀ, ਜਾ ਕੋ ਲੋਕ ਭਇਓ ਜਾਪੀ। ਸੋਈ ਕੀਜੀਐ ਹਮਾਰੀ ਦਸਾ, ਜਾ ਤੇ ਸੁਖੀ ਜੀਜੀਐ।
ਮਾਤਾ ਜੀ ਕਹਿਣ ਲੱਗੇ, ਕਿਉਂਕਿ ਕੰਸ ਬਹੁਤ ਵੱਡਾ ਪਾਪੀ ਆ, ਜਿਹਨੂੰ ਲੋਭ ਹੋਇਆ ਜਾਪਦਾ, ਉਹ ਅਮਰ ਹੋਣਾ ਚਾਹੁੰਦਾ, ਚਾਹੁੰਦਾ ਕਿ ਸਦਾ ਹੀ ਮੈਂ ਇੱਥੇ ਧਰਤੀ ਤੇ ਰਹਾਂ। ਪਰ ਵਾਹਿਗੁਰੂ ਜੀ, ਆਪ ਜੀ ਹੁਣ ਕਿਰਪਾ ਕਰੋ ਜੀ, ਕੋਈ ਇਹੋ ਜਿਹੀ ਕਿਰਪਾ ਕਰ ਦਿਓ, ਇਹ ਪਾਪੀ ਕੰਸ ਦਾ ਹੁਣ ਨਾਸ ਹੋ ਜਾਵੇ।
ਸ਼ਰੋਨਨ ਮੈਂ ਸੁਨ ਅਸਵਾਰੀ, ਗਜ ਵਾਰੀ ਕਰੋ ਲਾਈਐ ਨਾ ਢੀਲ, ਅਬ ਦੋ ਮੈਂ ਏਕ ਕੀਜੀਐ।
ਇਸ ਤਰ੍ਹਾਂ ਇਹੀ ਮੇਰੀ ਬੇਨਤੀ ਆ, ਇਹੀ ਮੇਰੀ ਅਰਜ਼ੋਈ ਆ, ਜਿਸ ਤਰ੍ਹਾਂ ਆਪ ਜੀ ਨੇ ਇੱਕ ਵਾਰ ਹਾਥੀ ਦਾ ਉਧਾਰ ਕੀਤਾ, ਜਿਹੜਾ ਕਿ ਜੰਗਲ ਦੇ ਵਿੱਚ ਫਸ ਗਿਆ ਸੀ, ਬੜੀ ਛੇਤੀ ਉਹਦੇ ਤੇ ਮਿਹਰ ਕਰਕੇ ਸ਼ਿਕਾਰੀ ਦੇ ਹੱਥੋਂ ਉਹਨੂੰ ਬਚਾ ਲਿਆ। ਹੁਣ ਢਿੱਲ ਨਾ ਲਾਓ, ਮੇਰੇ ਤੇ ਵੀ ਕਿਰਪਾ ਕਰੋ। ਤਾਂ ਧੰਨ ਧੰਨ ਤੂੰ ਮਾਤਾ ਦੇਵਕੀ। ਗੁਰਮੁਖ ਪਿਆਰਿਓ, ਜਿਹੜੀ ਮਾਤਾ ਦੇਵਕੀ ਹੈ ਨਾ, ਇਸ ਤਰ੍ਹਾਂ ਉਹ ਅਰਦਾਸਾਂ ਬੇਨਤੀਆਂ ਕਰਦੀ ਆ ਤੇ ਵਾਹਿਗੁਰੂ ਪਰਮੇਸ਼ਰ ਨੇ ਜੁਗਾਂ ਜੁਗਾਂ ਵਿੱਚ ਅਵਤਾਰ ਧਾਰਨ ਕੀਤੇ ਆ, ਆਪਣੇ ਭਗਤਾਂ ਦੀ ਲਾਜ ਰੱਖੀ ਆ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਤਾਂ ਇਸ ਤਰ੍ਹਾਂ ਜਿਵੇਂ ਵਾਹਿਗੁਰੂ ਪਰਮੇਸ਼ਰ ਨੇ ਪ੍ਰਹਿਲਾਦ ਦੀ ਰੱਖਿਆ ਕੀਤੀ ਭਗਤ ਜੀ ਦੀ, ਭਗਤ ਨਾਮਦੇਵ ਜੀ ਦੀ ਖਾਤਰ ਮੰਦਰ ਘੁਮਾ ਦਿੱਤਾ, ਕਬੀਰ ਜੀ ਨੂੰ ਗੰਗਾ ਵਿੱਚ ਡੁੱਬਣ ਤੋਂ ਬਚਾਇਆ, ਅੱਜ ਮਾਤਾ ਦੇਵਕੀ ਜੀ ਦੀ ਵੀ ਅਰਦਾਸ ਆ ਜਿਹੜੀ ਸੁਣੀ ਗਈ ਆ। ਹੁਣ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਦੀ ਕਥਾ ਮਹਾਰਾਜ ਅੱਗੇ ਸਰਵਣ ਕਰਦੇ ਹਨ ਜੀ।
ਸਵਈਆ ਸੰਖ ਗਦਾ ਕਰ ਔਰ ਤ੍ਰਿਸੂਲ ਧਰੇ, ਤਨ ਕੌਚ ਵੱਡੇ ਵੱਡ ਭਾਗੀ।
ਹੁਣ ਜਿਹੜੇ ਵਿਸ਼ਨੂੰ ਜੀ ਹਨ, ਉਹਨਾਂ ਦੇ ਹੱਥ ਦੇ ਵਿੱਚ ਸ਼ੰਖ, ਗਦਾ, ਤ੍ਰਿਸ਼ੂਲ ਧਾਰਨ ਕੀਤਾ ਹੋਇਆ। ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਧਰਤੀ ਉੱਪਰ ਮੇਰੇ ਭਗਤ ਜਨ ਕੰਸ ਤੋਂ ਬੜੇ ਦੁਖੀ ਆ, ਤਾਂ ਉਹ ਵੱਡੇ ਪ੍ਰਤਾਪ ਵਾਲੇ ਅਕਾਲ ਪੁਰਖ ਵਾਹਿਗੁਰੂ ਨੇ, ਤਾਂ ਉਹ ਵਿਸ਼ਨੂੰ ਜਿਹੜੇ ਹਨ ਉਹਨਾਂ ਦੇ ਦੁਆਰਾ ਇਸ ਧਰਤੀ ਤੇ ਆਉਣਾ ਕੀਤਾ ਹੈ।
ਨੰਦ ਗਹਿ ਕਰ ਸਾਰੰਗ ਸਾਰੰਗ, ਪੀਤ ਧਰੈ ਪਟ ਪੈ ਅਨੁਰਾਗੀ।
ਇਵੇਂ ਫਿਰ ਜਿਨ੍ਹਾਂ ਦੇ ਹੱਥ ਵਿੱਚ ਖੜਗ ਭਾਵ ਤਲਵਾਰ ਤੇ ਇੱਕ ਹੱਥ ਦੇ ਵਿੱਚ ਕਮਲ, ਛੇਵੇਂ ਹੱਥ ਦੇ ਵਿੱਚ ਧਨੁਸ਼ ਧਾਰਨ ਕਰਨ ਵਾਲੇ ਪ੍ਰੇਮ ਸਰੂਪ ਤੇ ਪੀਲੇ ਬਸਤਰ ਜਿਨ੍ਹਾਂ ਨੇ ਪਹਿਨੇ ਹੋਏ ਹਨ।
ਸੋਈ ਹੁਤੀ ਜਨਮਿਓ ਇਹ ਕੇ ਗ੍ਰਹਿ ਕੈ, ਡਰਪੈ ਮਨ ਮੈਂ ਉਠ ਜਾਗੀ।
ਇਵੇਂ ਜਦੋਂ ਫਿਰ ਸੁੱਤੀ ਪਈ ਹੈ ਦੇਵਕੀ ਮਾਤਾ ਉਹਦੇ ਗ੍ਰਹਿ ਦੇ ਵਿੱਚ, ਤਾਂ ਉਹ ਵਾਹਿਗੁਰੂ ਪਰਮੇਸ਼ਰ ਨੇ ਐਸੀ ਕਲਾ ਵਰਤਾਈ ਆ। ਭਗਵਾਨ ਜੀ ਉੱਥੇ ਜਦੋਂ ਪ੍ਰਗਟ ਹੋਏ ਆ, ਉਹ ਪਹਿਲਾਂ ਤਾਂ ਡਰ ਗਈ ਮਾਤਾ ਦੇਵਕੀ, ਇਤਨਾ ਪ੍ਰਕਾਸ਼ ਉੱਥੇ ਹੋ ਗਿਆ।
ਦੇਵਕੀ ਪੁੱਤਰ ਨ ਜਾਣਿਓ ਲਖਿਓ ਹਰ ਕੈ, ਕੈ ਪ੍ਰਣਾਮ ਸੋ ਪਾਇਨ ਲਾਗੀ।
ਤੇ ਮਾਤਾ ਦੇਵਕੀ ਨੇ ਉਹ ਪੁੱਤਰ ਨਹੀਂ ਕਰਕੇ ਜਾਣਿਆ ਇਹ ਭਗਵਾਨ ਜੀ ਨੇ ਮੇਰੀ ਅਰਦਾਸ ਬੇਨਤੀ ਜਿਹੜੀ ਸੁਣੀ ਆ। ਤੇ ਉਹ ਫਿਰ ਪ੍ਰਣਾਮ ਕਰਕੇ ਉਹ ਬੱਚੇ ਦੇ ਚਰਨਾਂ ਤੇ ਡਿੱਗ ਪਈ। ਭਾਵ ਕਿ ਉਹਨੇ ਜਾਣਿਆ ਅਕਾਲ ਪੁਰਖ ਦਾ ਹੀ ਸਰੂਪ ਆ। ਫਿਰ ਉਹਨੂੰ ਸਮਝ ਆਈ ਕਿ ਮੇਰੀ ਬੇਨਤੀ ਜਿਹੜੀ ਮੰਨੀ ਗਈ, ਕਿਉਂਕਿ ਅੱਜ ਤੱਕ ਜਿੰਨੇ ਪੁੱਤਰ ਜਨਮੇ ਸੀ ਇੰਨਾ ਪ੍ਰਕਾਸ਼ ਨਹੀਂ ਸੀ ਕਦੇ ਹੋਇਆ। ਇਹ ਕਾਰਾਗ੍ਰਹਿ ਦੇ ਵਿੱਚ ਉੱਥੇ ਜੇਲ੍ਹ ਖਾਨੇ ਵਿੱਚ ਜੋ ਸਭ ਕੁਝ ਹੋਇਆ ਹੈ।
ਦੋਹਰਾ ਲਖਿਓ ਦੇਵਕੀ ਹਰ ਮਨੈ, ਲਖਿਓ ਨ ਕਰ ਕਰ ਤਾਤ।
ਭਾਵ ਕਿ ਮਾਤਾ ਦੇਵਕੀ ਨੇ ਫਿਰ ਉਹਨਾਂ ਨੂੰ ਹਰੀ ਦਾ ਰੂਪ ਹੀ ਜਾਣਿਆ, ਪੁੱਤਰ ਕਰਕੇ ਨਹੀਂ ਜਾਣਿਆ।
ਲਖਿਓ ਜਾਨ ਕਰ ਮੋਹਿ ਕੀ ਤਾਨੀ ਤਾਨ ਕਨਾਤ।
ਉਸ ਵੇਲੇ ਸ਼੍ਰੀ ਕ੍ਰਿਸ਼ਨ ਜੀ ਨੇ ਜਾਣ ਲਿਆ ਕਿ ਇਹਨਾਂ ਨੇ ਮੇਰੇ ਅਸਲ ਰੂਪ ਨੂੰ ਸਮਝ ਲਿਆ। ਇਵੇਂ ਫਿਰ ਉਹਨਾਂ ਨੇ ਮੋਹ ਦੀ ਜਿਹੜੀ ਤੰਦ ਹੁੰਦੀ ਆ, ਕਨਾਤ ਹੁੰਦੀ ਆ, ਖਿੱਚ ਕੇ ਤਾਣ ਦਿੱਤੀ, ਜਿਵੇਂ ਮਾਂ ਦੀ ਮਮਤਾ ਹੁੰਦੀ ਹੈ।
ਕ੍ਰਿਸ਼ਨ ਜਨਮ ਜਬ ਹੀ ਭਇਓ, ਦੇਵਨ ਭਇਓ ਹੁਲਾਸ।
ਜਦੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਆਉਣਾ ਹੋਇਆ, ਦੇਵਤੇ ਬੜੇ ਖੁਸ਼ ਹੋ ਗਏ ਆ, ਬਹੁਤ ਜ਼ਿਆਦਾ ਫੁੱਲਾਂ ਦੀ ਵਰਖਾ ਕਰ ਰਹੇ ਨੇ।
ਸਤਰ ਸਭੈ ਅਬਨਾਸ ਹੋਏ, ਹਮਕੋ ਹੋਏ ਬਿਲਾਸ।
ਹੁਣ ਸਾਰੇ ਦੇਵਤੇ ਆਪਸ ਵਿੱਚ ਕਹਿਣ ਲੱਗੇ ਕਿ ਹੁਣ ਸਾਡੇ ਵੈਰੀਆਂ ਦਾ ਖਾਤਮਾ ਹੋ ਜਾਵੇਗਾ, ਜਿਹੜੇ ਧਰਤੀ ਤੇ ਪਾਪ ਕਮਾਉਂਦੇ ਆ ਕੰਸ ਵਰਗੇ, ਸਾਨੂੰ ਬੜਾ ਸੁੱਖ ਹੋਵੇਗਾ, ਧਰਤੀ ਦੇ ਲੋਕ ਖੁਸ਼ ਹੋ ਜਾਣਗੇ।
ਦੋਹਰਾ। ਆਨੰਦ ਸੋ ਸਭ ਦੇਵਤਨ, ਸੁਮਤ ਦੀਨ ਬਰਖਾਏ।
ਇਵੇਂ ਸਾਰੇ ਦੇਵਤਿਆਂ ਨੇ ਫੁੱਲਾਂ ਦੀ ਵਰਖਾ ਕੀਤੀ ਹੈ।
ਸੋਕ ਹਰਨ ਦੁਸ਼ਟਨ ਦਲਨ, ਪ੍ਰਗਟੇ ਜਗ ਮੋ ਆਏ।
ਸੋਗ ਦੂਰ ਕਰਨ ਵਾਲੇ, ਦੁਸ਼ਟਾਂ ਨੂੰ ਦਲਣ ਵਾਲੇ ਭਗਵਾਨ ਜੀ ਫਿਰ ਦੁਨੀਆ ਵਿੱਚ ਦਸਵੇਂ ਪਾਤਸ਼ਾਹ ਜੀ ਕਹਿੰਦੇ ਪ੍ਰਗਟ ਹੋ ਗਏ ਹਨ ਜੀ।
ਜੈ ਜੈਕਾਰ ਭਇਓ ਜਬੈ, ਸੁਨੀ ਦੇਵਕੀ ਕਾਨ।
ਜਦੋਂ ਦੇਵਤਿਆਂ ਨੇ ਜੈ ਜੈਕਾਰ ਹੁੰਦੀ, ਇਹ ਜਿਹੜੀ ਦੇਵਤਿਆਂ ਵੱਲੋਂ ਜੈ ਜੈਕਾਰ ਹੋ ਰਹੀ ਆ, ਉਹ ਫੁੱਲਾਂ ਦੀ ਵਰਖਾ ਹੋ ਰਹੀ ਆ, ਉਹ ਸਭ ਕੁਝ ਮਾਤਾ ਦੇਵਕੀ ਜੀ ਨੇ ਕੰਨਾਂ ਨਾਲ ਸੁਣਿਆ ਹੈ।
ਤਰਾਸਤ ਹੋਏ ਮਨ ਮੈਂ ਕਹਿਓ, ਸੋਰ ਕਰੈ ਕੋ ਆਨ।
ਫਿਰ ਉਹ ਸਹਿਮੀ ਹੋਈ ਥੋੜੀ ਮਾਤਾ ਜੀ, ਮਾਤਾ ਦੇਵਕੀ ਮਨ ਵਿੱਚ ਕਹਿਣ ਲੱਗੀ, ਸਾਡੇ ਘਰ ਵਿੱਚ ਕੌਣ ਆ ਗਿਆ? ਭਾਵ ਕਿ ਉਹ ਮੋਹ ਮਾਇਆ ਦੇ ਵਿੱਚ ਉਹ ਜਾਲ ਜਿਹੜਾ ਸੀ ਫਸਾ ਦਿੱਤਾ। ਪਹਿਲਾਂ ਤਾਂ ਮਾਤਾ ਜੀ ਨੂੰ ਪਤਾ ਲੱਗ ਗਿਆ ਭਗਵਾਨ ਜੀ ਦਾ ਰੂਪ ਨੇ, ਫਿਰ ਬਾਅਦ ਵਿੱਚ ਉਹ ਕੁਰਬਾਨ ਕੀਤਾ ਤਿਸੈ ਵਿਟਹੁ ਜਿਨ ਮੋਹ ਮੀਠਾ ਲਾਇਆ। ਅਕਾਲ ਪੁਰਖੀ ਮੋਹ ਪਾਉਣ ਵਾਲਾ ਹੈ ਜੀ।
ਦੋਹਰਾ। ਬਾਸਦੇਵ ਅਰ ਦੇਵਕੀ, ਮੰਤਰ ਕਰੈ ਮਨ ਮਾਹੇ।
ਫਿਰ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੇ ਉਹ ਜਿਹੜੇ ਮਾਤਾ ਪਿਤਾ ਜੀ ਹਨ, ਵਾਸੂਦੇਵ ਤੇ ਦੇਵਕੀ ਜੀ ਇੱਕ ਦੂਜੇ ਨਾਲ ਤੇ ਮਨ ਵਿੱਚ ਸੋਚੀ ਜਾਂਦੇ, ਵਿਚਾਰਾਂ ਕਰਦੇ ਹਨ।
ਕੰਸ ਕਸਾਈ ਜਾਨ ਕੈ, ਹੀਐ ਅਧਿਕ ਡਰ ਪਾਹੇ।
ਕਹਿਣ ਲੱਗੇ ਜਿਹੜਾ ਕੰਸ ਆ ਇਹ ਦੁਸ਼ਟ ਆ, ਇਹ ਰਾਜਾ ਕਸਾਈ ਆ, ਇਹ ਤਾਂ ਇਹਨੇ ਕੋਈ ਬੱਚਿਆਂ ਤੇ ਤਰਸ ਥੋੜੀ ਕਰਨਾ, ਇਹਨੇ ਤਾਂ ਮਾਰ ਦੇਣਾ ਹੈ ਇਹਨਾਂ ਨੂੰ।
ਸਵਈਆ। ਮੰਤਰ ਵਿਚਾਰ ਕਰਿਓ ਦੋਹੂੰ ਮਿਲ, ਮਾਰ ਡਰੈ ਇਹ ਕੋ ਮਤ ਰਾਜਾ।
ਤੇ ਦਸਵੇਂ ਪਾਤਸ਼ਾਹ ਜੀ ਫਰਮਾਉਂਦੇ ਨੇ, ਦੋਵਾਂ ਜੀਆਂ ਨੇ, ਜੀਵਨ ਸਾਥੀ ਜਿਹੜੇ ਸੀਗੇ ਵਾਸੂਦੇਵ ਤੇ ਮਾਤਾ ਦੇਵਕੀ ਜੀ ਨੇ ਮਿਲ ਕੇ ਵਿਚਾਰ ਕੀਤੀ, ਕਿਧਰੇ ਕੰਸ ਬੱਚੇ ਨੂੰ ਮਾਰ ਨਾ ਦੇਵੇ ਹੁਣ।
ਨੰਦਹਿ ਕੇ ਘਰ ਆਏ ਹੋ ਡਰ ਕੈ, ਥਾਟ ਇਹੀ ਮਨ ਮੈਂ ਤਿਨ ਸਾਜਾ।
ਫਿਰ ਵਾਸੂਦੇਵ ਜੀ ਕਹਿਣ ਲੱਗੇ, ਮੇਰੇ ਜਿਹੜੇ ਪਰਮ ਮਿੱਤਰ ਹਨ ਨੰਦ ਜੀ, ਉਹਨਾਂ ਦੇ ਘਰੇ ਮੈਂ ਇਹ ਬਾਲਕ ਨੂੰ ਦੇ ਆਉਂਦਾ ਹਾਂ। ਤੇ ਇੱਕੋ ਸਲਾਹ ਉਹਨਾਂ ਨੇ ਮਨ ਵਿੱਚ ਪੱਕੀ ਕਰ ਲਈ ਹੈ।
ਕਾਨ ਕਹਿਓ ਮਨ ਮੈਂ ਡਰੋ, ਤੁਮ ਜਾਹੋ ਨਿਸੰਕ ਬਜਾਵਤ ਬਾਜਾ।
ਫਿਰ ਦਸਵੇਂ ਪਾਤਸ਼ਾਹ ਜੀ ਕਹਿੰਦੇ ਅਕਾਲ ਪੁਰਖ ਨੇ ਆਪ ਹੀ ਉਹਨਾਂ ਨੂੰ ਆਕਾਸ਼ ਬਾਣੀ ਕੀਤੀ। ਭਗਵਾਨ ਜੀ ਨੇ ਪ੍ਰਗਟ ਹੋ ਕੇ ਕਿਹਾ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ। ਸ਼੍ਰੀ ਕ੍ਰਿਸ਼ਨ ਜੀ ਨੇ ਆਪ ਹੀ ਕਿਹਾ ਵੀ ਡਰੋ ਨਾ ਪਿਤਾ ਜੀ, ਤੁਸੀਂ ਨਿਸੰਗ ਹੋ ਕੇ ਧੌਂਸੇ ਵਜਾਉਂਦੇ ਜਾਓ, ਕੋਈ ਦੇਖ ਨਹੀਂ ਸਕੇਗਾ, ਸਾਰੇ ਗੂੜੀ ਨੀਂਦ ਵਿੱਚ ਸੌਂ ਜਾਣਗੇ, ਤੁਹਾਡੀਆਂ ਬੇੜੀਆਂ ਵੀ ਕੱਟੀਆਂ ਜਾਣਗੀਆਂ, ਜੇਲ੍ਹਾਂ ਦੇ ਦਰਵਾਜ਼ੇ ਆਪੇ ਖੁੱਲ੍ਹ ਜਾਣਗੇ।
ਮਾਇਆ ਕੀ ਖੈਚ ਕਨਾਤ ਲਈ ਧਰ, ਬਾਲਕ ਸੌਰਭ ਆਪ ਬਿਰਾਜਾ।
ਇਹ ਭਾਵ ਕਿ ਇਹਨਾਂ ਜੀਆਂ ਤੇ ਪਹਿਰੇਦਾਰਾਂ ਤੇ ਮਾਇਆ ਪੈ ਜਾਵੇਗੀ। ਤੇ ਦੇਖੋ ਜੀ ਕਿੱਡੀ ਇਹ ਲੀਲਾ ਹੈ, ਬਾਲਕ ਸਰੂਪ ਹੋ ਕੇ ਭਗਵਾਨ ਜੀ ਆਪ ਬਿਰਾਜ ਰਹੇ ਹਨ।
ਦੋਹਰਾ। ਕ੍ਰਿਸ਼ਨ ਜਬੈ ਤਿਨ ਗ੍ਰਹਿ ਭਇਓ, ਬਾਸੁਦੇਵ ਇਹ ਕੀਨ।
ਜਦੋਂ ਭਗਵਾਨ ਜੀ ਫਿਰ ਉਹਨਾਂ ਦੇ ਘਰ ਵਿੱਚ ਪ੍ਰਗਟ ਹੋਏ ਆ, ਵਾਸੂਦੇਵ ਜੀ ਨੇ ਵੱਡਾ ਕਾਰਜ ਕੀਤਾ ਹੈ।
10,000 ਗਾਈ ਭਲੀ, ਮਨੈ ਮਨਸ ਕਰ ਦੀਨ।
ਤਾਂ ਜਿਵੇਂ ਕਿ ਸਨਾਤਨ ਦੇ ਵਿੱਚ ਮਾਤਾ ਦਾ, ਗਊ ਮਾਤਾ ਦਾ ਬਹੁਤ ਸਤਿਕਾਰ ਕਰਦੇ ਆ ਲੋਕ, ਇਵੇਂ ਉਹ ਕਹਿਣ ਲੱਗੇ ਜੀ ਮੈਂ 10,000 ਚੰਗੀ ਨਸਲ ਦੀਆਂ ਗਾਵਾਂ ਦਾਨ ਵਿੱਚ ਦੇਵਾਂਗਾ, ਜੇ ਇਹ ਕਾਰਜ ਹੋ ਜੇ ਵੀ ਇਹ ਮੇਰਾ ਬੱਚਾ ਜਿਹੜਾ ਸੁਰੱਖਿਅਤ ਮੈਂ ਨੰਦ ਜੀ ਕੋਲ ਪਹੁੰਚਾ ਦਿੰਦਾ ਹਾਂ।
ਸਵਈਆ। ਛੂਟ ਕੇ ਵਾਰ ਗਏ ਘਰ ਕੇ ਦਰ ਕੇ, ਨਿਪ ਕੇ ਬਰ ਕੇ ਚਲਤੇ।
ਤਾਂ ਵਾਸੁਦੇਵ ਦੇ ਚੱਲਦਿਆਂ ਏਡੀ ਕਲਾ ਪ੍ਰਗਟ ਹੋ ਗਈ ਉਹ ਵਾਹਿਗੁਰੂ ਪਰਮੇਸ਼ਰ ਦੀ। ਮਹਾਰਾਜ ਜੀ ਕਹਿੰਦੇ ਰਾਜੇ ਦੇ ਘਰ ਦੇ ਉਹ ਸਾਰੇ ਮਹਿਲਾਂ ਦੇ ਦਰਵਾਜ਼ੇ ਆਪਣੇ ਆਪ ਹੀ ਖੁੱਲ੍ਹ ਗਏ ਆ ਤੇ ਉਹ ਜਿਹੜੀਆਂ ਵਾਸੂਦੇਵ ਦੇ ਬੇੜੀਆਂ ਲਾਈਆਂ ਸੀ ਸੰਗਲ, ਸਾਰੇ ਆਪਣੇ ਆਪ ਹੀ ਖੁੱਲ੍ਹ ਗਏ, ਉਹ ਆਜ਼ਾਦ ਹੋ ਗਏ ਹਨ।
ਹਰਖੇ ਸਰਖੇ ਬਸੁਦੇਵ ਕੇ ਪਗ, ਜਾਏ ਛੁਇਓ ਜਮਨਾ ਜਲ ਤੇ।
ਤੇ ਪੂਰੇ ਹਰਖ ਦੇ ਨਾਲ ਭਰੇ ਹੋਏ ਵਾਸੂਦੇਵ ਜੀ ਉਹਨਾਂ ਦੇ ਚਰਨ ਅੱਗੇ ਵਧੇ ਆ ਤੇ ਜਮਨਾ ਨਦੀ ਦੇ ਜਲ ਨੂੰ ਜਾ ਕੇ ਜਦੋਂ ਛੂਹਿਆ ਹੈ,
ਹਰ ਦੇਖਨ ਕਉ ਹਰ ਆਉ ਵੱਢ ਕੇ ਹਰ, ਦੌਰ ਗਏ ਤਨ ਕੇ ਬਲ ਤੇ।
ਤੇ ਜਦੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਆਉਣਾ ਹੋਇਆ, ਜਮਨਾ ਨਦੀ ਵੀ ਲੋਚਦੀ ਆ ਕਿ ਭਗਵਾਨ ਜੀ ਦੇ ਮੈਨੂੰ ਦਰਸ਼ਨ ਹੋ ਜਾਣ, ਉਹ ਉੱਪਰ ਨੂੰ ਵਧ ਰਹੀ ਆ, ਛੱਲਾਂ ਉਹਦੀਆਂ ਉੱਪਰ ਨੂੰ ਵਧੀਆਂ। ਤੇ ਵਾਸੂਦੇਵ ਜੀ ਜਿਹੜੇ ਸੋਚ ਰਹੇ ਆ ਵੀ ਇੰਨਾ ਪਾਣੀ ਉੱਪਰ ਨੂੰ ਕਿਉਂ ਆ ਰਿਹਾ। ਅਸਲ ਵਿੱਚ ਉਹ ਜਿਹੜੀ ਨਦੀ ਆ, ਨਦੀ ਦਾ ਪਾਣੀ ਆ, ਉਹ ਚਰਨ ਛੂਹਣੇ ਚਾਹੁੰਦਾ ਭਗਵਾਨ ਜੀ ਦੇ, ਸ਼੍ਰੀ ਕ੍ਰਿਸ਼ਨ ਜੀ ਦੇ।
ਕਾਜ ਇਹੀ ਕਹਿ ਦੋਊ ਗਏ, ਜੋ ਖਿਜੇ ਬਹੁ ਪਾਪਨ ਕੀ ਮਲ ਤੇ।
ਇਹ ਸਭ ਕੁਝ ਕਿ ਮੇਰੇ ਵਿੱਚ ਆ ਕੇ ਲੋਕ ਇਸ਼ਨਾਨ ਕਰਦੇ ਆ ਤੇ ਮੈਂ ਪਾਪਾਂ ਨਾਲ ਭਰ ਚੁੱਕੀ ਆ, ਇਹ ਜਿਹੜੇ ਲੋਕ ਆਉਂਦੇ ਆ ਪਾਪ ਮੇਰੇ ਵਿੱਚ ਧੋ ਜਾਂਦੇ ਆ ਤੇ ਮੈਂ ਵੀ ਅੱਜ ਆਪਣੇ ਪਾਪਾਂ ਨੂੰ ਸਾਫ਼ ਕਰ ਲਾਂ, ਨਿਰਮਲ ਹੋ ਜਾਵਾਂ। ਜਮਨਾ ਜਿਹੜੀ ਨਦੀ ਆ, ਇਹ ਉਤਸੁਕਤਾ ਉਹਦੇ ਅੰਦਰ ਵੀ ਆ ਕਿ ਭਗਵਾਨ ਜੀ ਦੇ ਚਰਨਾਂ ਨੂੰ ਛੂਹ ਲਵਾਂ ਮੈਂ।
ਦੋਹਰਾ। ਕ੍ਰਿਸ਼ਨ ਜਬੈ ਚੜਤੀ ਕਰੀ, ਫੇਰਿਓ ਮਾਇਆ ਜਾਲ।
ਤੇ ਫਿਰ ਕੁਝ ਵਿਦਵਾਨ ਕਹਿੰਦੇ ਆ ਕਿ ਸ਼੍ਰੀ ਕ੍ਰਿਸ਼ਨ ਜੀ ਨੇ ਆਪਣੇ ਚਰਨਾਂ ਦਾ ਅੰਗੂਠਾ ਛੁਹਾ ਦਿੱਤਾ ਜਮਨਾ ਨਦੀ ਨੂੰ ਤੇ ਉਹ ਫਿਰ ਆਪਣੇ ਆਪ ਹੀ ਨੀਵੀਂ ਹੋ ਗਈ ਸੀ। ਇਹ ਵੀ ਇਤਿਹਾਸ ਵਿੱਚ ਇੱਕ ਘਟਨਾ ਆਉਂਦੀ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਗਵਾਨ ਜੀ ਨੂੰ ਉਹ ਟੋਕਰੀ ਵਿੱਚ ਪਾ ਕੇ, ਜਿਹੜੇ ਬਚਪਨ ਅਵਸਥਾ ਦੇ ਵਿੱਚ ਹਨ, ਬਾਲਕ ਹਨ, ਨਵ ਜੰਮੇ ਬੱਚੇ ਹਨ, ਜਦੋਂ ਚਾਲੇ ਪਾਏ ਆ, ਸਾਰੇ ਪਾਸੇ ਕ੍ਰਿਸ਼ਨ ਜੀ ਨੇ ਆਪਣੀ ਮਾਇਆ ਦਾ ਜਾਲ ਪਸਾਰ ਦਿੱਤਾ। ਅਸਰ ਜਿਤੇ ਔਕੀ ਹੁਤੇ ਸੋਏ ਗਏ ਤਤਕਾਲ। ਜਿੰਨੇ ਦੈਂਤ ਪਹਿਰੇ ਉੱਤੇ ਬੈਠੇ ਸੀਗੇ ਸਾਰੇ ਸੌਂ ਗਏ ਹਨ ਜੀ।
ਸਵਈਆ। ਕੰਸੇ ਕੇ ਡਰ ਤੇ ਬਸੁਦੇਵ, ਸੋ ਪਾਏ ਜਪੈ ਜਮਨਾ ਮਦ ਠਾਨੋ।
ਜਿਵੇਂ ਕੰਸ ਦੇ ਡਰੋਂ ਫਿਰ ਵਾਸੂਦੇਵ ਜੀ ਨੇ ਜਦੋਂ ਜਮਨਾ ਵਿੱਚ ਪੈਰ ਰੱਖਿਆ ਹੈ,
ਮਾਨ ਕੈ ਪ੍ਰੀਤ ਪੁਰਾਤਨ ਕੋ ਜਲ ਪਾਇਨ, ਭੇਟਨ ਕਾਜ ਉਠਾਨੋ।
ਤਾਂ ਉਹ ਪੁਰਾਣੀ ਪ੍ਰੀਤ ਨੂੰ ਚੇਤੇ ਕਰਕੇ ਕ੍ਰਿਸ਼ਨ ਜੀ ਦੇ ਪੈਰਾਂ ਨੂੰ ਪਰਸਣ ਲਈ, ਜਿਵੇਂ ਮੈਂ ਆਪ ਜੀ ਨੂੰ ਦੱਸਿਆ, ਉਹ ਜਮਨਾ ਦਾ ਜਲ ਉੱਚਾ ਹੋ ਗਿਆ ਵੀ ਮੈਂ ਵੀ ਛੂਹਾਂ ਭਗਵਾਨ ਜੀ ਦੇ ਚਰਨਾਂ ਨੂੰ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਸਾਰੀ ਵਾਰਤਾ ਲਿਖੀ ਆ ਕਿ ਜਿਵੇਂ ਕੋਈ ਸੇਵਕ ਆਪਣੇ ਗੁਰੂ ਦੇ ਦਰਸ਼ਨਾਂ ਨੂੰ ਲੋਚਦਾ ਚਾਹੁੰਦਾ ਹੈ, ਜਮਨਾ ਨਦੀ ਵੀ ਚਾਹੁੰਦੀ ਆ ਮੈਂ ਭਗਵਾਨ ਜੀ ਦੇ ਚਰਨ ਪਰਸਾਂ ਜੀ।
ਦੋਹਰਾ। ਜਬੈ ਜਸੋਦਾ ਸੋਏ ਗਈ, ਮਾਇਆ ਕੀਓ ਪ੍ਰਕਾਸ਼।
ਹੁਣ ਦੂਜੇ ਪਾਸੇ ਨੰਦ ਜੀ ਦੇ ਘਰ ਵਿੱਚ ਕੀ ਹੋਇਆ? ਜਦੋਂ ਮਾਤਾ ਜਸ਼ੋਧਾ ਜੀ ਸੌਂ ਗਏ ਹਨ, ਉਹਨਾਂ ਦੇ ਗ੍ਰਹਿ ਵਿੱਚ ਮਾਇਆ ਨੇ ਬਾਲਕਾ ਦੇ ਰੂਪ ਵਿੱਚ, ਇੱਕ ਧੀ ਦੇ ਰੂਪ ਵਿੱਚ, ਬੱਚੀ ਦੇ ਰੂਪ ਵਿੱਚ ਜਨਮ ਲੈ ਲਿਆ ਹੈ।
ਡਾਰ ਕਿਸਨ ਤਿਹ ਪੈ ਸੁਤਾ, ਲੀਨੀ ਹੈ ਕਰਤਾਸ।
ਤੇ ਵਾਸੂਦੇਵ ਜੀ ਫਿਰ ਉੱਥੇ ਪਹੁੰਚੇ ਆ। ਭਗਵਾਨ ਜੀ ਸ਼੍ਰੀ ਕ੍ਰਿਸ਼ਨ ਜੀ ਨੂੰ ਉਹਦੇ ਕੋਲ ਉਹ ਬੱਚੇ ਨੂੰ ਲਟਾ ਕੇ, ਉਹਦੀ ਪਿਆਰੀ ਪੁੱਤਰੀ ਉਹ ਮਾਇਆ ਸੀਗੀ, ਉਹ ਮਾਇਆ ਨੇ ਜਨਮ ਲਿਆ ਸੀਗਾ, ਹੱਥ ਵਿੱਚ ਚੁੱਕ ਕੇ ਵਾਪਸ ਲੈ ਆਂਦਾ ਹੈ।
ਸਵਈਆ। ਮਾਇਆ ਕੋ ਲੈ ਕਰ ਮੈਂ ਬਸਦੇਵ, ਸੋ ਸੀਗਰ ਚਲਿਓ ਆਪਣੇ ਗ੍ਰਹਿ ਮਾਹੀ।
ਤੇ ਵਾਸੂਦੇਵ ਮਾਇਆ ਨੂੰ ਲੈ ਕੇ ਛੇਤੀ ਛੇਤੀ ਆਪਣੇ ਘਰ ਨੂੰ, ਮਹਿਲਾਂ ਨੂੰ ਉਹ ਜਿੱਥੇ ਕੈਦ ਸੀਗੇ ਉਧਰ ਨੂੰ ਆ ਰਹੇ ਹਨ।
ਸੋਏ ਗਏ ਪਰ ਦੁਆਰ ਸਭੈ, ਘਰ ਬਾਹਰ ਭੀਤਰ ਕੀ ਸੁਧ ਨਾਹੀ।
ਘਰ ਦੇ ਦਰਵਾਜ਼ੇ ਤੇ ਜਿਹੜੇ ਪਹਿਰੇਦਾਰ ਬੈਠੇ ਸੀ ਸਾਰੇ ਸੌਂ ਗਏ ਆ, ਉਹਨਾਂ ਨੂੰ ਬਾਹਰ ਦੀ ਅੰਦਰ ਦੀ ਕੁਝ ਵੀ ਸੁੱਧ ਨਹੀਂ ਹੈ ਜੀ।
ਦੇਵਕੀ ਤੀਰ ਗਇਓ ਜਬ ਹੀ, ਸਭ ਤੇ ਮਿਲ ਗਏ ਪਟ ਆਪਸ ਮਾਹੀ।
ਜਦੋਂ ਵਾਸੂਦੇਵ ਉਹ ਮਾਇਆ ਜਿਹੜੀ ਬੱਚੀ ਆ, ਮਾਇਆ ਨੇ ਉਹ ਜਨਮ ਲਿਆ ਹੋਇਆ, ਦੇਵਕੀ ਜੀ ਕੋਲ ਗਏ ਹਨ, ਫਿਰ ਸਾਰੇ ਬੂਹੇ ਆਪਣੇ ਆਪ ਜਿਵੇਂ ਖੁੱਲੇ ਸੀ ਉਵੇਂ ਮਿਲ ਗਏ, ਲੱਗ ਗਏ ਹਨ ਜੀ ਵਾਪਸ।
ਬਾਲ ਉਠੀ ਜਬ ਰੋਦਨ ਕੈ, ਜਗ ਕੈ ਸੁਧ ਜਾਏ ਕਰੀ ਨਰ ਨਾਹੀ।
ਫਿਰ ਉਹ ਬੱਚੀ ਪਹਿਲਾਂ ਵੇਖੋ ਪਰਮਾਤਮਾ ਦੀ, ਅਕਾਲ ਪੁਰਖ ਦੀ ਕਿੱਡੀ ਕਿਰਪਾ, ਰੋਈ ਨਹੀਂ, ਉਹ ਮਾਇਆ ਦਾ ਰੂਪ ਸੀਗਾ ਅਸਲ ਵਿੱਚ। ਬਾਅਦ ਵਿੱਚ ਉਹ ਜਦੋਂ ਸਾਰੇ ਦਰਵਾਜ਼ੇ ਲੱਗ ਗਏ ਆ, ਜਿੰਦੇ ਉਵੇਂ ਹੀ ਵੱਜ ਗਏ ਆ, ਉਹ ਬੱਚੀ ਜਾਗੀ ਆ, ਉੱਠੀ ਤੇ ਰੋਣ ਲੱਗੀ। ਪਹਿਰੇਦਾਰਾਂ ਨੂੰ ਪਤਾ ਲੱਗ ਗਿਆ। ਪਹਿਰੇਦਾਰਾਂ ਨੂੰ ਫਿਰ ਹੁਕਮ ਸੀਗਾ ਕੰਸ ਦਾ, ਜਦੋਂ ਬੱਚੀ ਜਾਂ ਬੱਚਾ ਜਨਮੇ ਮੈਨੂੰ ਆ ਕੇ ਖਬਰ ਦੇਣੀ ਆ। ਤੇ ਜਦੋਂ ਲੜਕੀ ਰੋਂਦੀ ਹੋਈ ਉੱਠੀ ਆ, ਆਵਾਜ਼ਾਂ ਕੰਨਾਂ ਵਿੱਚ ਪਈਆਂ ਨੇ, ਉਹ ਭੱਜ ਕੇ ਕੰਸ ਕੋਲ ਗਏ, ਜਾ ਕੇ ਉੱਥੇ ਗਏ ਤੇ ਕਹਿਣ ਲੱਗੇ ਵੀ ਤੇਰਾ ਵੈਰੀ ਜੰਮ ਪਿਆ, ਉਹ ਬੱਚੇ ਦਾ ਜਨਮ ਹੋ ਗਿਆ। ਆਕਾਸ਼ਬਾਣੀ ਹੋਈ ਸੀ ਵੀ ਜਿਹੜਾ ਤੈਨੂੰ ਮਾਰ ਦਵੇਗਾ।
ਲੈ ਕੇ ਕਿਰਪਾਨ ਗਇਓ ਤਿਹ ਕੇ ਚਲ ਜਾਏ, ਗਹੀ ਕਰ ਤੈ ਕਰ ਜੋਰੈ।
ਕੰਸ ਪੂਰਾ ਗੁੱਸੇ 'ਚ ਆ ਕੇ ਤਲਵਾਰ ਲੈ ਕੇ ਉੱਥੇ ਚਲਾ ਗਿਆ ਤੇ ਦੇਵਕੀ ਦੇ ਹੱਥੋਂ ਨਾ ਜ਼ੋਰ ਨਾਲ ਉਹ ਬੱਚੇ ਨੂੰ, ਲੜਕੀ ਨੂੰ, ਜਿਹੜੀ ਬੱਚੀ ਸੀ, ਫੜ ਲਿਆ। ਜਿਵੇਂ ਪਹਿਲੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਕਈ ਬੱਚੇ ਉਹਨੇ ਮਾਰੇ ਸੀ ਨਾ, ਕਿਸੇ ਨੂੰ ਪੱਥਰ ਵਿੱਚ ਮਾਰ ਕੇ, ਇਸ ਤਰ੍ਹਾਂ ਹੀ ਇਹ ਬੱਚੀ ਨੂੰ ਵੀ ਫੜ ਲਿਆ ਹੈ ਉਸ ਮੂਰਖ ਨੇ।
ਦੇਖੋ ਬਾਤ ਮਹਾ ਜੜ ਕੀ ਅਬ, ਆਦਿਕ ਕੇ ਬਿਖ ਚਾਬਤ ਭੂਰੈ।
ਦਸਵੇਂ ਪਾਤਸ਼ਾਹ ਜੀ ਕਹਿਣ ਲੱਗੇ, ਇੱਥੇ ਵੀ ਦੇਖੋ ਬੰਦਾ ਕਿੰਨਾ ਮੂਰਖ ਆ। ਕੰਸ ਦੀ ਗੱਲ ਵੇਖੋ ਵੀ ਮੌਤ ਤੋਂ ਬਚਣ ਲਈ ਕਿੰਨੇ ਉਪਰਾਲੇ ਕਰਦਾ, ਕਿੰਨਾ ਕੁਝ ਕਰਦਾ ਵੀ ਮੈਂ ਉਹ ਕਰ ਲਾਂ, ਮੌਤ ਤੋਂ ਬਚ ਜਾਂ, ਪਰ ਬੰਦਾ ਮੌਤ ਤੋਂ ਬਚ ਨਹੀਂ ਸਕਦਾ, ਮੌਤ ਦੀ ਕਚਹਿਰੀ ਵਿੱਚੋਂ ਕੋਈ ਬਰੀ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਤਾਂ ਦੇਵਕੀ ਮਾਤਾ ਜੀ ਉਹ ਬੱਚੀ ਨੂੰ ਛਾਤੀ ਨਾਲ ਲਾ ਰਹੀ ਆ, ਮੂੰਹੋਂ ਆਪਣੇ ਭਰਾ ਕੰਸ ਨੂੰ ਕਹਿ ਰਹੀ ਆ ਵੀ ਤੂੰ ਮੇਰੀ ਗੱਲ ਸੁਣ, ਅੱਗੇ ਤੂੰ ਮੇਰੇ ਕਿੰਨੇ ਸੁੰਦਰ ਪੁੱਤਰ ਜਨਮੇ ਆ, ਉਹਨਾਂ ਨੂੰ ਪੱਥਰ ਤੇ ਮਾਰ ਮਾਰ ਕੇ ਮਾਰ ਦਿੱਤਾ, ਇਹ ਤਾਂ ਧੀ ਆ, ਇਹਨੂੰ ਤਾਂ ਨਾ ਮਾਰ। ਪਰ ਉਹਦੇ ਕੋਲੋਂ ਖੋਹ ਕੇ ਕੰਸ ਨੇ ਮੂੰਹੋਂ ਕਿਹਾ, ਇਹਨੂੰ ਵੀ ਹੁਣੇ ਮਾਰ ਦੇਵਾਂਗਾ।
ਦਾਮਨ ਹੋਇ ਲਹਿਕੀ ਨਭ ਮੈਂ, ਜਬ ਰਾਖ ਲਈ ਵਹਿ ਰਾਖਨ ਹਾਰੇ।
ਜਦੋਂ ਫਿਰ ਧੱਕੇ ਦੇ ਨਾਲ ਉਹਨੇ ਹੱਥੋਂ ਖੋਹਣਾ ਚਾਹਿਆ, ਉਹ ਬੱਚੀ ਜਿਹੜੀ ਸੀਗੀ ਉਹ ਮਾਇਆ ਸੀਗੀ, ਬਿਜਲੀ ਬਣ ਕੇ ਆਕਾਸ਼ ਵਿੱਚ ਜਾ ਕੇ ਚਮਕੀ ਆ। ਉਹ ਵਾਹਿਗੁਰੂ ਪਰਮੇਸ਼ਰ ਨੇ ਉਹਦਾ ਸਰੂਪ ਉੱਦਾਂ ਬਣਾ ਕੇ ਭੇਜਿਆ ਕਿ ਕੰਸ ਨੂੰ ਥੋੜ੍ਹਾ ਪਤਾ ਲੱਗੇ ਕਿ ਅਸਲ ਸੱਚਾਈ ਕੀ ਹੈ।
ਕਬਿਤ ਕਹਿ ਕੈ ਕ੍ਰੋਧ ਮਨ ਕਰ ਬਿਓਤ, ਵਾਕੇ ਮਾਰਬੇ ਕੀ ਚਾਕਰਨ ਕਹਿਓ, ਮਾਰ ਡਾਰੋ ਨ੍ਰਿਪ ਬਾਤ ਹੈ।
ਤੇ ਕੰਸ ਨੇ ਫਿਰ ਮਨ ਦੇ ਵਿੱਚ ਕ੍ਰੋਧ ਕਰਕੇ ਉਹਨੂੰ ਮਾਰਨ ਦੀ ਜਿਹੜੀ ਵਿਉਂਤ ਬਣਾਈ ਆ ਵੀ ਮੈਂ ਇਹਨੂੰ ਮਾਰ ਦਿਆਂ, ਪੂਰਾ ਜ਼ੋਰ ਲਾਇਆ, ਪਰ ਉਹ ਮਾਇਆ ਵੀ ਲੜਕੀ ਸੀਗੀ, ਉਹਨੂੰ ਕਿਵੇਂ ਫੜਿਆ ਜਾ ਸਕਦਾ ਸੀ। ਤਾਂ ਫਿਰ ਉਹਨੇ ਸਾਰੀ ਆਕਾਸ਼ ਬਾਣੀ ਕਰ ਦਿੱਤੀ ਕਿ ਅਸਲ ਵਿੱਚ ਜਿਹਨੂੰ ਤੂੰ ਮਾਰਨਾ ਚਾਹੁੰਦਾ ਹੈ ਤੇ ਉਹ ਤਾਂ ਜਨਮ ਕਦੋਂ ਦਾ ਲੈ ਚੁੱਕਾ ਤੇ ਉਹਨੂੰ ਤੂੰ ਮਾਰ ਨਹੀਂ ਸਕਦਾ। ਉਹ ਕੰਨਿਆ ਨੇ ਆਪਣੀਆਂ 8 ਬਾਹਾਂ ਕਰਕੇ ਸਾਰੇ ਹੱਥਾਂ ਵਿੱਚ ਸ਼ਸਤਰ ਧਾਰਨ ਕਰ ਲਏ ਆ, ਮੂੰਹ ਵਿੱਚੋਂ ਅੱਗ ਕੱਢੀ ਆ, ਕਹਿਣ ਲੱਗੀ, ਮਤ ਹੀਣੇ ਕੰਸ, ਤੇਰਾ ਵੈਰੀ ਹੋਰ ਥਾਂ ਤੇ ਪ੍ਰਗਟ ਆ ਜਿਹਨੂੰ ਤੂੰ ਮਾਰਨਾ ਚਾਹੁੰਦਾ। ਆਕਾਸ਼ ਵਿੱਚ ਫਿਰ ਜਾ ਕੇ ਨਾ ਦਾਮਨ ਸੀ ਲੈ ਕੇ ਨਭ ਮੈਂ ਡਰ ਕੇ ਫਟ ਗਏ ਤੇ ਸ਼ਰਤਰਨ ਸੀਨੇ, ਜਾ ਕੇ ਬਿਜਲੀ ਵਾਂਗੂ ਲਿਸ਼ਕੀ ਆ, ਜਿਹਤੋਂ ਡਰ ਕੇ ਵੈਰੀਆਂ ਦੇ ਸੀਨੇ ਫਟ ਗਏ, ਪਹਿਰੇਦਾਰ ਡਰ ਗਏ, ਮਹਿਲਾਂ ਵਿੱਚ ਪੂਰੀ ਆਵਾਜ਼ ਆਈ ਆ। ਇਹ ਸੁਣ ਕੇ ਸਾਰੇ ਜਾਣਿਆਂ ਨੂੰ ਖੌਫ ਪੈਦਾ ਹੋ ਗਿਆ, ਕੰਸ ਵੀ ਡਰ ਗਿਆ ਹੈ।
ਸਵਈਆ ਬਾਤ ਸੁਨੀ ਇਹ ਕੀ ਜਬ ਸ਼ਰੋਨਨ, ਨਿੰਦਤ ਦੇਵਨ ਕੋ ਘਰ ਆਇਓ।
ਜਦੋਂ ਕੰਸ ਨੇ ਫਿਰ ਲੜਕੀ ਦੇ ਮੂੰਹੋਂ ਉਹ ਮਾਇਆ ਜਿਹੜੀ ਬਣੀ ਹੋਈ ਸੀ ਉਹਦੇ ਇਹ ਗੱਲ ਸੁਣੀ ਨਾ, ਦੇਵਤਿਆਂ ਦੀ ਨਿੰਦਿਆ ਕਰਦਾ ਘਰੇ ਆ ਗਿਆ। ਸੋਚਣ ਲੱਗਾ ਹੈ ਫਿਰ,
ਝੂਠ ਹਨੇ ਹਮ ਪੈ ਭਗਨੀ, ਸੁਤ ਜਾਏ ਕੈ ਪਾਇ ਨ ਸੀਸ ਨਿਵਾਇਓ।
ਕਿ ਮੇਰੇ ਕੋਲੋਂ ਝੂਠ ਬੋਲ ਕੇ ਭੈਣ ਨੇ ਪੁੱਤਰ ਮਰਵਾਏ ਆ, ਫਿਰ ਜਾ ਕੇ ਭੈਣ ਦੇ ਪੈਰਾਂ ਤੇ ਸੀਸ ਝੁਕਾਇਆ, ਮਾਫੀ ਮੰਗੀ ਹੈ।
ਗਿਆਨ ਕਥਾ ਕਰ ਕੈ ਅਤ ਹੀ ਬਹੁ, ਦੇਵਕੀ ਔ ਬਸੁਦੇਵ ਰਿਝਾਇਓ।
ਕਹਿਣ ਲੱਗਾ ਮੈਂ ਭਾਵ ਕਿ ਤੁਹਾਡੇ ਪੁੱਤਰ ਮਾਰ ਦਿੱਤੇ ਇੰਨੇ ਵੀ ਉਹ ਮੈਨੂੰ ਜਿਹੜਾ ਮਾਰਨ ਵਾਲਾ ਉਹ ਤਾਂ ਕਿਧਰੇ ਹੋਰ ਹੀ ਜਨਮ ਲੈ ਗਿਆ, ਤੇ ਫਿਰ ਆਪਣੇ ਆਪ ਨੂੰ ਕੋਸਣ ਲੱਗਾ ਹੈ।
ਹੋਇ ਕੈ ਪ੍ਰਸੰਨ ਬੁਲਾਏ ਲੋਹਾਰ ਕੋ, ਲੋਹ ਔ ਮੋਹ ਕੋ ਫਾਂਦ ਕਟਾਇਓ।
ਫਿਰ ਲੁਹਾਰ ਨੂੰ ਬੁਲਾਇਆ, ਆਖਿਆ ਵਾਸੂਦੇਵ ਤੇ ਮੇਰੀ ਭੈਣ ਜਿਹੜੀ ਦੇਵਕੀ ਆ, ਇਹਨਾਂ ਦੇ ਜਿਹੜੇ ਬੰਧਨ ਪਾਏ ਹੋਏ ਆ ਸੰਗਲ, ਇਹਨਾਂ ਨੂੰ ਤੋੜ ਦਿਓ ਬੇੜੀਆਂ ਨੂੰ। ਤਾਂ ਮਹਾਰਾਜ ਜੀ ਇਤ ਸਰੀ ਬਚਿੱਤਰ ਨਾਟਕ ਕ੍ਰਿਸ਼ਨ ਅਵਤਾਰੇ ਦੇਵਕੀ ਵਸੁਦੇਵ ਕੋ ਸ਼ੋਰਬੋ ਵਰਣਨ ਸਮਾਪਤ। ਇੱਥੇ ਮਹਾਰਾਜ ਜੀ ਫਿਰ ਇਹ ਜਿਹੜੀ ਕਥਾ ਵਾ ਉਹ ਸਮਾਪਤ ਕਰ ਦਿੰਦੇ ਆ। ਪਰ ਦਸਮ ਦੀ ਬਾਣੀ ਵਿੱਚ ਮਹਾਰਾਜ ਨੇ ਇਹਦਾ ਨਿਚੋੜ ਵੀ, ਇਹਦਾ ਤੱਤ ਵੀ ਕੱਢਿਆ ਹੈ। ਉਹ ਚੰਡੀ ਦੀ ਵਾਰ ਵਿੱਚ ਆ, ਉਹ ਵੀ ਆਪ ਜ਼ਰੂਰ ਸਰਵਣ ਕਰੋ। ਮਹਾਰਾਜ ਜੀ ਫਰਮਾਉਂਦੇ ਹਨ,
ਪੌੜੀ ਖੰਡਾ ਪ੍ਰਿਥਮੈ ਸਾਜ ਕੈ, ਜਿਨ ਸਭ ਸਹਿਸਾਰ ਉਪਾਇਆ।
ਉਹ ਅਕਾਲ ਪੁਰਖ ਵਾਹਿਗੁਰੂ ਨੇ, ਉਹ ਪਰਮ ਸੱਤਾ ਨੇ ਸਭ ਤੋਂ ਪਹਿਲਾਂ ਖੜਗ ਰੂਪੀ ਸ਼ਕਤੀ ਨੂੰ ਸਿਰਜ ਕੇ ਸਾਰੇ ਸੰਸਾਰ ਦੀ ਰਚਨਾ ਕੀਤੀ ਹੈ ਜੀ।
ਬ੍ਰਹਮਾ ਬਿਸ਼ਨ ਮਹੇਸ਼ ਸਾਜ, ਕੁਦਰਤੀ ਦਾ ਖੇਲ ਰਚਾਈ ਬਣਾਇਆ।
ਆ ਬ੍ਰਹਮਾ ਵਰਗੇ ਕਈ ਦੇਵਤੇ, ਵਿਸ਼ਨੂੰ ਵਰਗੇ ਅਵਤਾਰ, ਸ਼ਿਵ ਵਰਗਿਆਂ ਨੂੰ ਪੈਦਾ ਕਰਕੇ ਅਕਾਲ ਪੁਰਖ ਨੇ ਕੁਦਰਤ ਦੀ ਖੇਡ ਰਚਾਈ ਹੈ ਜੀ।
ਸਿੰਧ ਪਰਬਤ ਮੇਦਨੀ, ਬਿਨ ਥੰਮਾ ਗਗਨ ਰਹਾਇਆ।
ਆ ਏਡੇ ਵੱਡੇ ਸਮੁੰਦਰ ਜਿਨ੍ਹਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਪਰਬਤ ਧਰਤੀ ਬਿਨਾਂ ਥੰਮਾਂ ਤੋਂ ਦੇਖੋ ਵਾਹਿਗੁਰੂ ਦੀ ਕਿਰਤ ਕਿੱਡੀ ਮਹਾਨ ਆ, ਆਕਾਸ਼ ਨੂੰ ਟਿਕਾ ਦਿੱਤਾ ਹੈ ਜੀ।
ਸਿਰਜੇ ਦਾਨੋ ਦੇਵਤੇ, ਤਿਨ ਅੰਦਰ ਬਾਦ ਰਚਾਇਆ।
ਮਹਾਰਾਜ ਅਕਾਲ ਪੁਰਖ ਨੇ ਹੀ ਦਸਵੇਂ ਪਾਤਸ਼ਾਹ ਜੀ ਕਹਿੰਦੇ ਦੈਂਤ ਦੇਵਤੇ ਬਣਾਏ ਆ, ਉਹਨਾਂ ਅੰਦਰ ਵੈਰ ਦੀ ਭਾਵਨਾ ਤੇ ਵਿਵੇਕ ਦੇਵਤਿਆਂ ਨੂੰ ਦੇਣ ਵਾਲਾ ਵਾਹਿਗੁਰੂ ਹੀ ਹੈ ਜੀ।
ਤੈ ਹੀ ਦੁਰਗਾ ਸਾਜ ਕੈ, ਦੈਤਾ ਦਾ ਨਾਸ ਕਰਾਇਆ।
ਵਾਹਿਗੁਰੂ ਨੇ ਹੀ ਦੁਰਗਾ ਮਾਤਾ ਦੀ ਸਿਰਜਣਾ ਕੀਤੀ ਆ। ਦੁਰਗਾ ਨੂੰ ਭਾਵ ਜੋ ਸ਼ਕਤੀ ਮਾਤਾ ਨੂੰ ਮਿਲੀ ਆ, ਮਾਤਾ ਦੁਰਗਾ ਨੂੰ, ਤੇ ਉਹ ਦੈਂਤਾਂ ਦਾ ਨਾਸ ਕਰਵਾਇਆ। ਇਹ ਸਭ ਅਕਾਲ ਪੁਰਖ ਦਾ ਹੀ ਹੁਕਮ ਹੈ ਜੀ।
ਤੈਥੋ ਹੀ ਬਲ ਰਾਮ ਲੈ, ਨਾਲ ਬਾਣਾ ਦਹਿ ਸਿਰ ਘਾਇਆ।
ਤਾਂ ਜੁਗਾਂ ਜੁਗਾਂ ਵਿੱਚ ਅਵਤਾਰ ਆਏ ਆ, ਮੱਛ ਅਵਤਾਰ, ਕੱਛ ਅਵਤਾਰ, ਇਸ ਤਰ੍ਹਾਂ ਜੀ 52 ਅਵਤਾਰ। ਤਾਂ ਸ਼੍ਰੀ ਰਾਮਚੰਦਰ ਜੀ ਵੀ ਜਿਵੇਂ ਅਵਤਾਰ ਨੇ ਨਾ, ਉਹਨਾਂ ਨੇ ਜ਼ੋਰ ਕਿੱਥੋਂ ਲਿਆ? ਜਿਹੜਾ ਤੈਥੋਂ ਹੀ ਸ਼ਬਦ ਵਰਤਦੇ ਮਹਾਰਾਜ, ਇਹ ਤੈਥੋਂ ਹੀ ਕੌਣ ਆ? ਇਹ ਅਕਾਲ ਪੁਰਖ ਹੀ ਆ। ਵੀ ਰਾਮਚੰਦਰ ਜੀ ਨੇ ਰੱਬ ਤੋਂ, ਅਕਾਲ ਪੁਰਖ ਤੋਂ, ਵਾਹਿਗੁਰੂ ਤੋਂ ਜ਼ੋਰ ਲਿਆ ਸੀਗਾ।
ਤੇ ਉਹ ਫਿਰ ਬਾਣਾਂ ਦੇ ਨਾਲ ਰਾਵਣ ਦਾ ਵੱਧ ਕੀਤਾ ਤੇ ਉਹ 'ਤੇ ਫਤਿਹ ਪਾਈ। ਇਹ ਕਰਨ ਵਾਲਾ ਅਕਾਲ ਪੁਰਖ ਹੀ ਹੈ ਜੀ।
ਤੈਥੋ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ।
ਤੇ ਇਹ ਸ਼੍ਰੀ ਕ੍ਰਿਸ਼ਨ ਜੀ ਨੇ ਇੱਥੇ ਦਾ ਤੱਤ ਕਥਾ ਦਾ ਆਪ ਜੀ ਨੂੰ ਪਤਾ ਲੱਗ ਜਾਵੇਗਾ ਕਿ ਵਿਸ਼ਨੂੰ ਵਰਗੇ ਦੇਵਤੇ ਸਾਰੇ ਜਿੰਨੇ ਅਵਤਾਰ ਆ ਵਾਹਿਗੁਰੂ ਦੇ ਹੁਕਮ 'ਚ ਹੀ ਆ। ਤਾਂ ਸ਼੍ਰੀ ਕ੍ਰਿਸ਼ਨ ਜੀ ਨੇ ਵਾਹਿਗੁਰੂ ਤੋਂ ਜ਼ੋਰ ਲਿਆ ਤੇ ਕੰਸ ਨੂੰ ਵਾਲਾਂ ਤੋਂ ਫੜ ਕੇ, ਜਿਹੜਾ ਪਾਪੀ ਸੀਗਾ, ਅਮਰ ਹੋਣਾ ਚਾਹੁੰਦਾ ਸੀ, ਉਹਨੂੰ ਥੱਲੇ ਸੁੱਟਿਆ ਸੀਗਾ, ਉਹਦਾ ਵੱਧ ਕੀਤਾ ਸੀਗਾ। ਤਾਂ ਇਸ ਤਰ੍ਹਾਂ ਜੀ ਵੱਡੇ ਵੱਡੇ ਮੁੰਨ ਦੇਵਤੇ ਮਹਾਰਾਜ ਕਹਿੰਦੇ ਆ, ਇਹ ਕਈ ਵੱਡੇ ਵੱਡੇ ਦੇਵਤੇ ਹੋਏ ਹਨ ਜੋ
ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿੰਨੀ ਤਨ ਤਾਇਆ।
ਜਿਨ੍ਹਾਂ ਨੇ ਬਹੁਤ ਯੁੱਗਾਂ ਤੱਕ ਤਪੱਸਿਆ ਕੀਤੀ ਹੈ, ਪਰ ਉਹਨਾਂ ਨੇ ਵੀ
ਕਿਨੀ ਤੇਰਾ ਅੰਤ ਨ ਪਾਇਆ।
ਇਹ ਵਾਹਿਗੁਰੂ ਕਿਸੇ ਨੇ ਵੀ ਇਹਨਾਂ ਚੋਂ ਤੇਰਾ ਅੰਤ ਨਹੀਂ ਪਾਇਆ। ਚਾਹੇ ਸ਼੍ਰੀ ਰਾਮਚੰਦਰ ਜੀ ਆਏ, ਦੁਨੀਆ ਦੇ ਲੋਕਾਂ ਨੂੰ ਮਰਿਆਦਾ ਸਿਖਾਈ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਵੀ ਅਵਤਾਰ ਰੂਪ ਹੋ ਕੇ ਬਹੁਤ ਕਲਾ ਵਰਤਾਈ ਆ, ਪਰ ਅੰਤ ਅਕਾਲ ਪੁਰਖ ਦਾ ਨਹੀਂ ਪਾਇਆ ਜਾ ਸਕਦਾ। ਇਹ ਮਹਾਰਾਜ ਨੇ ਤੱਤ ਇੱਥੇ ਕੱਢਿਆ ਕਿ ਅਕਾਲ ਪੁਰਖ ਦਾ ਭੇਦ ਨਹੀਂ ਪਾਇਆ ਜਾ ਸਕਦਾ, ਭਾਵੇਂ ਉਹ ਕਣ ਕਣ ਵਿੱਚ ਰਮਿਆ ਹੋਇਆ ਹੈ। ਇਸ ਕਰਕੇ ਗੁਰੂ ਸਾਹਿਬ ਜੀ ਕਿਸੇ ਦੇਵੀ ਦੇਵਤੇ ਨੂੰ ਨਹੀਂ ਮੰਨਦੇ। ਮੈਂ ਨਾ ਗਣੇਸ਼ੇ ਪ੍ਰਿਥਮ ਮਨਾਊਂ, ਕਿਸ਼ਨ ਬਿਸ਼ਨ ਕਬਹੂ ਨੈ ਧਿਆਊਂ। ਮਹਾਰਾਜ ਜੀ ਕਹਿ ਦਿੰਦੇ ਆ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਹੀ ਮਹਾਰਾਜ ਪੁਜਾਰੀ ਹਨ। ਪਰ ਇੱਥੇ ਇਹਨਾਂ ਨੇ ਕਥਾ ਕਿਉਂ ਕਹੀ ਆ? ਫਿਰ ਸਵਾਲ ਇਹ ਆ, ਉੱਤਰ ਇਹ ਆ ਉਹਦਾ ਕਿ ਮੇਰੇ ਖਾਲਸੇ ਨੂੰ ਗਿਆਨ ਹੋਵੇ, ਮਹਾਭਾਰਤ ਵਿੱਚ ਕੀ ਹੋਇਆ, ਰਮਾਇਣ ਵਿੱਚ ਕੀ ਹੋਇਆ, ਮੇਰੇ ਸਿੰਘਾਂ ਨੂੰ ਗਿਆਨ ਹੋਵੇ। 52 ਬਚਨਾਂ ਵਿੱਚੋਂ ਇੱਕ ਬਚਨ, ਆਪਣੇ ਧਰਮ ਵਿੱਚ ਪਰਪੱਕ ਰਹੋ, ਦੂਜੇ ਧਰਮਾਂ ਦਾ ਸਤਿਕਾਰ ਕਰੋ, ਗ੍ਰੰਥ ਪੜ੍ਹੋ, ਹੋਰਾਂ ਧਰਮਾਂ ਬਾਰੇ ਵੀ ਜਾਣਕਾਰੀ ਹਾਸਲ ਕਰੋ। ਇਹ ਮਹਾਰਾਜ ਦੇ ਬਚਨ ਸੀਗੇ। ਸੋ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਆਉਣਾ ਇੱਥੇ ਕਿਵੇਂ ਹੋਇਆ? ਬਿੰਦਰਾਵਨ ਦੇ ਵਿੱਚ ਉਹਨਾਂ ਨੇ ਬਹੁਤ ਜੋ ਵੀ ਕਲਾ ਕੀਤੀ ਆ, ਉਹਨੂੰ ਵੀ ਮਹਾਰਾਜ ਨੇ, ਭਗਤ ਨਾਮਦੇਵ ਜੀ ਨੇ ਵੀ ਮਾਤਾ ਦੇਵਕੀ ਜੀ ਨੂੰ ਕਿਹਾ, ਧੰਨ ਧੰਨ ਤੂੰ ਮਾਤਾ ਦੇਵਕੀ, ਧੰਨ ਧੰਨ ਕਿਹਾ। ਉਹ ਮਾਂ ਧੰਨ ਹੁੰਦੀ ਆ ਜਿਹੜੀ ਐਸੇ ਅਵਤਾਰਾਂ ਨੂੰ ਤੇ ਜਨਮ ਦਿੰਦੀ ਆ, ਜਿਨ੍ਹਾਂ ਰਾਹੀਂ ਉਹਨਾਂ ਅਵਤਾਰਾਂ ਦਾ ਪ੍ਰਕਾਸ਼ ਹੁੰਦਾ। ਗੁਰੂ ਮਹਾਰਾਜ ਕਿਰਪਾ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਗੁਰ ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਤਾਂ ਆਓ ਜੀ, ਹੁਣ ਆਪਾਂ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਈਏ ਜੀ। ਵੱਡੇ ਵੱਡੇ ਮੁੰਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ, ਕਿਨੀ ਤੇਰਾ ਅੰਤ ਨ ਪਾਇਆ, ਕਿਨੀ ਤੇਰਾ ਅੰਤ ਨ ਪਾਇਆ। ਵਾਹਿਗੁਰੂ ਜੀ ਕਾ ਖਾਲਸਾ।